ਖਬਰਾਂ ਦੇ ਬੁਲੇਟਿਨ ਵਿੱਚ ਤੁਹਾਡਾ ਹਾਰਦਿਕ ਸਵਾਗਤ ਹੈ। ਸਭ ਤੋਂ ਪਹਿਲਾਂ ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਬਠਿੰਡਾ ਦੇ ਹਸਪਤਾਲ ਵਿਖੇ ਅੱਜ ਡੀਆਈਜੀ ਹਰਜੀਤ ਸਿੰਘ ਅਤੇ ਐਸਐਸਪੀ ਅਵਨੀਤ ਕੌਂਡਲ ਨੇ ਸੰਪਰਕ ਪ੍ਰੋਗਰਾਮ ਤਹਿਤ ਕੀਤੀ ਪਬਲਿਕ ਮੀਟਿੰਗ। ਇਸ ਮੌਕੇ ਤੇ ਬੋਲਦਿਆਂ ਡੀਆਈਜੀ ਹਰਜੀਤ ਸਿੰਘ ਨੇ ਦੱਸਿਆ ਕਿ ਪੁਲਿਸ ਅਤੇ ਪਬਲਿਕ ਦਾ ਆਪਸ ਵਿੱਚ ਤਾਲਮੇਲ ਹੋਣਾ ਬਹੁਤ ਜ਼ਰੂਰੀ ਹੈ, ਤਾਂ ਜੋ ਪਬਲਿਕ ਨੂੰ ਕੋਈ ਵੀ ਮੁਸ਼ਕਲ ਨਾ ਆ ਸਕੇ। ਸ਼੍ਰੀ ਰਾਮਚੰਦਰ ਜੀ ਦੀ ਮੂਰਤੀ ਸਥਾਪਨਾ ਨੂੰ ਅੱਜ ਇੱਕ ਸਾਲ ਪੂਰਾ ਹੋ ਚੁੱਕਾ ਹੈ, ਜਿਸ ਨੂੰ ਲੈ ਕੇ ਸੰਗਰੂਰ ਵਿੱਚ ਸ਼ੋਭਾ ਯਾਤਰਾ ਕੱਢੀ ਗਈ, ਜਿਸ ਵਿੱਚ ਹਜ਼ਾਰਾਂ ਸੰਗਤਾਂ ਨੇ ਸ਼ਿਰਕਤ ਕੀਤੀ। ਉਹਨਾਂ ਕਿਹਾ ਕਿ ਇਹ ਦਿਨ ਭਾਗਾਂ ਵਾਲਾ ਹੈ ਅਤੇ ਉਹਨਾਂ ਦੇ ਮਨਾਂ ਦੇ ਵਿੱਚ ਖੁਸ਼ੀ ਹੈ।
ਜਿਹੜੀ ਤੁਹਾਨੂੰ ਪਤਾ, ਸ਼੍ਰੀ ਰਾਮ ਜੀ ਦੇ ਸਥਾਪਨਾ ਦਿਵਸ ਨੂੰ ਅੱਜ ਪੂਰਾ ਸਾਲ ਹੋ ਗਿਆ। ਬਹੁਤ ਖੁਸ਼ੀਆਂ ਭਰਾ ਦਿਨ ਹੈ, ਲੋਕ ਬਹੁਤ ਖੁਸ਼ ਨੇ। ਸਾਡੇ ਲਈ ਅੱਜ ਇੰਨਾ ਕੁ ਮਤਲਬ ਅਸੀਂ ਇੰਨਾ ਕੁ ਅੰਦਰੋਂ ਮਨ ਚੋਂ ਗਦਗਦ ਹੋਏ ਪਏ, ਕਿਉਂਕਿ ਸਾਡੇ ਸ਼੍ਰੀ ਰਾਮ ਜੀ ਦਾ ਅੱਜ ਤੁਹਾਨੂੰ ਪਤਾ ਸਾਲ ਪੂਰਾ, ਸਾਰਾ ਸ਼ਹਿਰ ਉਮੜਿਆ ਹੋਇਆ, ਸਾਰਾ ਸ਼ਹਿਰ ਖੁਸ਼ ਹੈ ਔਰ ਉਹਨਾਂ ਦੇ ਚਰਨਾਂ 'ਚ ਬੇਨਤੀ ਕਰਦੇ ਆ ਕਿ ਸਾਡੇ ਸ਼ਹਿਰ ਨੂੰ ਬਹੁਤ ਤਰੱਕੀਆਂ ਬਖਸ਼ੇ, ਸਾਡੇ ਸਾਰੇ ਲੋਕਾਂ ਦੀਆਂ ਮਨੋਕਾਮਨਾ ਪੂਰੀਆਂ ਹੋਣ ਔਰ ਸਾਰੇ ਲੋਕ ਖੁਸ਼ ਰਹਿਣ ਔਰ ਸਭ ਦੇ ਘਰੇ ਖੁਸ਼ੀ, ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਹੋਵੇ। ਸੋ ਜੈ ਸ਼੍ਰੀ ਰਾਮ।
ਮੇਰਾ ਦਲੀਪ ਮਿਸ਼ਰਾ ਮੇਰਾ ਨਾਮ ਹੈ ਜੀ।
ਦਲੀਪ ਜੀ, ਅੱਜ ਜਿਹੜੀ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ, ਕੀ ਸ਼ੋਭਾ ਯਾਤਰਾ ਕਿਉਂ ਕੱਢੀ ਜਾ ਰਹੀ ਹੈ, ਕਿਉਂ?
ਇਹ ਸ਼ੋਭਾ ਯਾਤਰਾ ਜੀ ਆਪਣੀ ਪ੍ਰਭੂ ਸ਼੍ਰੀ ਰਾਮ ਜੀ ਦੇ ਮੰਦਿਰ ਬਣਨ ਦੀ ਖੁਸ਼ੀ ਦੇ ਵਿੱਚ ਇੱਕ ਸਾਲ ਹੋ ਗਏ, ਉਹਦੀ ਪਹਿਲੀ ਵਰ੍ਹੇਗੰਢ ਵਿੱਚ ਉਹਦੇ ਖੁਸ਼ੀ ਦੇ ਵਿੱਚ ਅਸੀਂ ਯਾਤਰਾ ਸ਼ੋਭਾ ਯਾਤਰਾ ਕੱਢ ਰਹੇ, ਸੰਗਰੂਰ ਵਾਸੀ ਸਾਰੇ ਮਿਲ ਕੇ ਕੱਢ ਰਹੇ ਹਾਂ। ਤੇ ਸਨਾਤਨ ਧਰਮ ਦੀ ਪਹਿਲੀ ਪਾਲਕੀ ਜਿਹੜੀ ਬਣਾਈ ਹੈ ਪੰਜਾਬ ਵਿੱਚ ਆਪਾਂ, ਇੱਕ ਤਾਂ ਸ਼ੋਭਾ ਯਾਤਰਾ ਜੋ ਸ਼ਾਮਲ ਆਪਣੇ ਤੇ ਜਿਹੜੀ ਸ਼ੋਭਾ ਯਾਤਰਾ ਸਾਰੇ ਸ਼ਹਿਰ ਵਾਸੀ ਮਿਲ ਕੇ ਕਰ ਰਹੇ ਹਾਂ, ਸਾਰੀ ਸਾਰੀ ਜਿੰਨੀ ਵੀ ਆਪਣੇ ਸ਼ਹਿਰ ਦੀਆਂ ਸਮਸਤ ਸਮਾਜਿਕ ਲੋਕਾਂ ਦਾ ਸਮਰਥਨ ਤੁਸੀਂ ਆਪ ਦੇਖੋ, ਯਾਤਰਾ ਬ- ਆਪਣਾ ਭਗਤ ਸਿੰਘ ਚੌਂਕ ਕੋਲ ਪਹੁੰਚ ਗਈ ਤੇ ਮੈਂ ਮੇਰੇ ਮੇਰੇ ਅੰਦਾਜ਼ੇ ਨਾਲ ਇਹ ਯਾਤਰਾ ਪਿੱਛੇ ਆਪਣੇ ਹਜੇ ਪਟਿਆਲਾ ਗੇਟ ਤੱਕ ਹੀ ਹੈ ਜੀ।
ਲੋਕਾਂ ਦਾ ਕਿਹੋ ਜਿਹਾ ਸਮਰਥਨ ਮਿਲ ਰਿਹਾ ਹੈ?
ਜੇ ਕਰਾਊਡ ਦੀ ਗੱਲ ਕਰਾਂ, ਨੀਅਰ ਅਬਾਊਟ ਮਿਲਣਾ ਦਸ ਹਜ਼ਾਰ ਪਲੱਸ ਬੰਦਾ ਹੈ।
ਇਹ ਇਕੱਲੀ ਸੰਗਰੂਰ 'ਚ ਕੱਢੀ ਜਾ ਰਹੀ ਹੈ ਜਾਂ ਆਪਣੇ ਸਾਰੇ ਜ਼ਿਲ੍ਹਿਆਂ 'ਚ?
ਨਹੀਂ, ਹਜੇ ਤੱਕ ਜਿਹੜੀ ਇਨਫੋਰਮੇਸ਼ਨ ਹੈ ਵੀ ਸਾਡੇ ਸੰਗਰੂਰ ਜ਼ਿਲ੍ਹੇ ਵਿੱਚ ਕੱਢੀ ਜਾ ਰਹੀ ਹੈ। ਤੇ ਬਸ ਮੈਂ ਤਾਂ ਸਾਰਿਆਂ ਨੂੰ ਬੇਨਤੀ ਕਰਦਾ ਹਾਂ ਵੀ ਪ੍ਰਭੂ ਸ਼੍ਰੀ ਰਾਮ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੀਏ। ਜਿਹੜੇ ਮੇਰੇ ਵੀਰ ਤੁਹਾਡੇ ਚੈਨਲ ਮਾਧਿਅਮ ਦੇਖ ਰਹੇ ਨੇ, ਜਿਹੜੇ ਲਾਈਵ ਦੇਖ ਰਹੇ ਨੇ, ਉਹ ਸ਼ੋਭਾ ਯਾਤਰਾ ਸ਼ਾਮਲ ਹੋ ਤੇ ਪ੍ਰਭੂ ਸ਼੍ਰੀ ਰਾਮ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੋ। ਜੈ ਸ਼੍ਰੀ ਰਾਮ।
ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਅਤੇ ਸੰਤ ਬਾਬਾ ਧਰਮ ਸਿੰਘ ਜੀ ਦੀ ਨਿੱਘੀ ਯਾਦ ਮਿੱਠੀ ਯਾਦ ਵਿੱਚ ਪਿੰਡ ਖੁਖਰੈਣ ਦੇ ਗੁਰਦੁਆਰਾ ਡੇਰਾ ਭਾਈ ਹਰਜੀ ਸਾਹਿਬ ਤੋਂ ਇੱਕ ਵਿਸ਼ਾਲ ਨਗਰ ਕੀਰਤਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਹੇਠ ਪੰਜ ਪਿਆਰਿਆਂ ਦੀ ਅਗਵਾਈ ਹੇਠ ਸਜਾਇਆ ਗਿਆ। ਇਹ ਨਗਰ ਕੀਰਤਨ ਗੁਰਦੁਆਰਾ ਸਾਹਿਬ ਤੋਂ ਆਰੰਭ ਹੋ ਕੇ ਪਿੰਡ ਖੁਖਰੈਣ ਦੀ ਪਰਿਕਰਮਾ ਕਰਦਾ ਹੋਇਆ ਪਿੰਡ ਮੇਜਰਵਾਲ, ਰਾਜਪੁਰ, ਭੰਡਾਰ, ਡੇਰੇ, ਜਗੌਸਵਾਲ, ਹਰਨੀਵਾਲ, ਹੋਠੀਆਂ, ਭੁੱਲਰ, ਬੇੜ ਅਤੇ ਹੁੰਦਾ ਹੋਇਆ ਵਾਪਸ ਗੁਰਦੁਆਰਾ ਡੇਰਾ ਭਾਈ ਹਰਜੀ ਸਾਹਿਬ ਖੁਖਰੈਣ ਵਿਖੇ ਸਮਾਪਤ ਹੋ ਗਿਆ।
ਇਹ ਅੱਜ ਨਗਰ ਕੀਰਤਨ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਜੋ ਪਾਵਨ ਹਜ਼ੂਰੀ ਨਾਲ ਸਰਪ੍ਰਸਤੀ ਹੇਠ ਮਹਾਰਾਜ ਦੇ ਪਿੰਡ ਖੁਖਰੈਣ ਤੋਂ ਪਿੰਡ ਮੇਜਰਵਾਲ, ਅਹ, ਰਾਜਪੁਰ, ਨਰਕਟ, ਬੁੱਧੂਵਾਲ, ਗੌਸਵਾਲਾ, ਹੋਠੀਆਂ, ਭੁੱਲਰ ਤੋਂ ਦੁਬਾਰਾ ਡੇਰਾ ਬਾਬਾ ਭਾਈ ਸਾਹਿਬ ਖੁਖਰੈਣ ਪਹੁੰਚੇਗਾ। ਇਹ ਨਗਰ ਕੀਰਤਨ ਚਾਲੀ ਮੁਕਤਿਆਂ ਦੀ ਯਾਦ ਅਤੇ ਸੰਤਾਂ ਮਹਾਂਪੁਰਸ਼ਾਂ ਦੀ ਯਾਦ, ਸ਼ਹੀਦਾਂ ਸਿੰਘਾਂ ਦੀ ਯਾਦ ਵਿੱਚ ਜਿਹੜਾ ਸਜਾਇਆ ਗਿਆ। ਸੰਤ ਬਾਬਾ ਬਲਵੀਰ ਸਿੰਘ ਜੀ ਉਹਨਾਂ ਵੱਲੋਂ ਸਾਰਾ ਪ੍ਰਬੰਧ ਕੀਤਾ ਗਿਆ। ਮਹਾਰਾਜ ਦੀ ਪਾਲਕੀ ਦੇ ਸਭ ਤੋਂ ਮੋਹਰੇ ਅੱਗੇ ਜਾ ਰਹੀ ਆ, ਪੰਜ ਪਿਆਰੇ ਉਸ ਤੋਂ ਅੱਗੇ ਜਾ ਰਹੇ ਹਨ ਤੇ ਮਗਰ ਸਾਰੀਆਂ ਸੰਗਤਾਂ ਦਾ ਇਕੱਠ ਆਪ ਵੇਖ ਰਹੇ ਹੋ। ਸਾਰੀਆਂ ਸੰਗਤਾਂ ਠਾਠਾ ਮਾਰਦਾ ਇਕੱਠ ਜਿਹੜਾ ਇਸ ਨਗਰ ਕੀਰਤਨ ਨੂੰ ਪਹੁੰਚਿਆ ਔਰ ਬੜੇ ਹੀ ਸਾਰੇ ਸ਼ਬਦ ਪੜ੍ਹ ਕੇ, ਬਾਣੀ ਪੜ੍ਹ ਕੇ, ਬੜੇ ਹੀ ਖੁਸ਼ੀ ਨਾਲ ਗੁਰੂ ਦੇ ਗੀਤ ਗਾ ਕੇ ਇਹ ਨਗਰ ਕੀਰਤਨ ਦੇ ਸਾਰੇ ਹਾਜ਼ਰੀਆਂ ਭਰ ਰਹੇ ਹਨ।
ਆਲ ਇੰਡੀਆ ਕਾਂਗਰਸ ਕਮੇਟੀ ਅਤੇ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਕਾਂਗਰਸ ਦੇ ਵਿਸ਼ਾਲ ਪੈਦਲ ਮਾਰਚ ਜਲੋਖਾਨਾ ਚੌਂਕ ਤੋਂ ਸ਼ਹੀਦ ਭਗਤ ਸਿੰਘ ਚੌਂਕ ਤੱਕ ਕੱਢੀ ਗਈ। ਇਸ ਦੌਰਾਨ ਹੱਥਾਂ ਵਿੱਚ ਤਖਤੀਆਂ ਫੜ ਕੇ ਕਾਂਗਰਸ ਆਗੂਆਂ ਨੇ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਖਿਲਾਫ ਜ਼ੋਰਦਾਰ ਨਾਅਰੇਬਾਜ਼ੀ ਕੀਤੀ ਅਤੇ ਉਹਨਾਂ ਦੇ ਅਸਤੀਫੇ ਦੀ ਮੰਗ ਕੀਤੀ।
ਹਿੰਦੁਸਤਾਨ ਦੇ ਵਿੱਚ, ਪੂਰੇ ਪੰਜਾਬ ਦੇ ਵਿੱਚ ਕਾਂਗਰਸ ਪਾਰਟੀ ਵੱਲੋਂ ਸੜਕਾਂ ਉੱਤੇ ਰੋਸ ਮਾਰਚ ਕੱਢਿਆ ਜਾ ਰਿਹਾ ਬੜੇ ਸ਼ਾਂਤੀਮਈ ਢੰਗ ਦੇ ਨਾਲ, ਕਿਉਂਕਿ ਬੀਤੇ ਦਿਨੀ ਸਾਡੇ ਗ੍ਰਹਿ ਮੰਤਰੀ ਸਾਹਿਬ ਵੱਲੋਂ, ਅਮਿਤ ਸ਼ਾਹ ਜੀ ਵੱਲੋਂ ਜਿਹੜੀ ਬਾਬਾ ਸਾਹਿਬ ਅੰਬੇਦਕਰ ਜੀ ਬਾਰੇ ਟਿੱਪਣੀ ਕੀਤੀ ਗਈ ਆ ਔਰ ਬੜੇ ਨਿੰਦਨੀय ਸ਼ਬਦ ਉਹਨਾਂ ਨੇ ਵਰਤੇ ਆ, ਉਹਨਾਂ ਨੇ ਕੋਈ ਸਨਮਾਨ ਨਹੀਂ ਕੀਤਾ। ਸੋ ਉਸ ਮਹਾਨ ਹਸਤੀ ਦਾ ਜਿਹਦਾ ਮਗਰ ਪੂਰਾ ਹਿੰਦੁਸਤਾਨ ਅੱਜ ਝੂਮ ਰਿਹਾ ਹੋਵੇ ਔਰ ਉਸ ਸੰਵਿਧਾਨ ਦੀ ਪਾਲਣਾ ਸਾਰੇ ਹੀ ਹਿੰਦੁਸਤਾਨ ਦੇ ਵਿੱਚ ਕੀਤੀ ਜਾ ਰਹੀ ਹੋਵੇ, ਔਰ ਅੱਜ ਉਹਦੇ ਰੋਸ ਸਰੂਪ ਸਾਰੇ ਹੀ ਕਾਂਗਰਸ ਪਾਰਟੀ ਵੱਲੋਂ ਰਾਣਾ ਗੁਰਜੀਤ ਸਿੰਘ ਜੀ ਦੀ ਅਗਵਾਈ ਦੇ ਵਿੱਚ ਪਿੰਡਾਂ ਤੋਂ ਆਏ ਹੋਏ ਸਰਪੰਚ ਸਾਹਿਬਾਨਾਂ ਵੱਲੋਂ, ਸਾਡੇ ਦਿਹਾਤੀ ਪ੍ਰਧਾਨ ਅਮਰਜੀਤ ਸੈਦੋਵਾਲ ਜੀ, ਸਾਡੇ ਮੇਅਰ ਸਾਹਿਬ ਵੱਲੋਂ ਸਾਰੇ ਹੀ ਸਮੁੱਚੀ ਕਾਂਗਰਸ ਸੰਗਠਿਤ ਹੋ ਕੇ ਅੱਜ ਸੜਕਾਂ ਤੇ ਉਤਰੀ ਹੈ।
ਜੋ ਵੀ ਸਾਡੇ ਗ੍ਰਹਿ ਮੰਤਰੀ ਨੇ ਗਲਤ ਸ਼ਬਦਾਵਲੀ ਬੋਲੀ ਆ, ਇਹਦੇ ਵਾਸਤੇ ਉਹਨਾਂ ਨੂੰ ਅਸਤੀਫਾ ਦੇਣਾ ਚਾਹੀਦਾ ਵਾ। ਔਰ ਜੋ ਸਾਰਾ ਦੇਸ਼ ਜਿਸ ਸੰਵਿਧਾਨ ਦੀ ਇੱਜ਼ਤ ਕਰਦਾ ਵਾ, ਜਿਹਦੀ ਸਹੁੰ ਖਾਂਦਾ ਵਾ, ਔਰ ਜਿਹੜੇ ਉਹਦੇ ਨਿਰਮਾਤਾ ਹੋਣ, ਉਹਨਾਂ ਦੇ ਲਈ ਇੰਨੀ ਘਟੀਆ ਅਲਫਾਜ਼ ਬੋਲਣੇ, ਉਹ ਵੀ ਇੱਕ ਗ੍ਰਹਿ ਮੰਤਰੀ ਦੇ, ਮੈਂ ਕਹਿੰਦਾ ਇਦੋਂ ਵੱਡੀ ਨਿੰਦਣਯੋਗ ਕੋਈ ਗੱਲ ਨਹੀਂ ਹੋ ਸਕਦੀ ਸਾਡੇ ਦੇਸ਼ ਦੇ ਵਿੱਚ। ਔਰ ਇਹ ਦੇਸ਼ ਅੱਜ ਅੱਜ ਇਹੋ ਜਿਹਾ ਹੱਥਾਂ ਦੇ ਵਿੱਚ ਆਇਆ ਕਿ ਜਿਨ੍ਹਾਂ ਨੂੰ ਸੰਵਿਧਾਨ ਦੀ ਇੱਜ਼ਤ ਨਹੀਂ, ਜਿਨ੍ਹਾਂ ਨੂੰ ਸੰਵਿਧਾਨ ਜਿਨ੍ਹਾਂ ਨੇ ਬਣਾਇਆ, ਜੇ ਉਹਨਾਂ ਦੀ ਇਹ ਇੱਜ਼ਤ ਨਹੀਂ ਕਰ ਸਕਦੇ, ਸਾਡੇ ਬਜ਼ੁਰਗ ਮਹਾਤਮਾ ਗਾਂਧੀ ਵਰਗਿਆਂ ਦੀ ਇੱਜ਼ਤ ਨਹੀਂ ਕਰ ਸਕਦੇ, ਇਹਨਾਂ ਨੂੰ ਕੋਈ ਹੱਕ ਨਹੀਂ ਦੇਸ਼ ਦੇ ਉੱਤੇ ਰਾਜ ਕਰਨ ਦਾ।
ਜ਼ਿਲ੍ਹਾ ਤਰਨਤਾਰਨ ਦੇ ਵਿਧਾਨ ਸਭਾ ਹਲਕਾ ਖਡੂਰ ਸਾਹਿਬ ਅਧੀਨ ਪੈਂਦੇ ਪਿੰਡ ਜਵੰਦਪੁਰਾ ਦੇ ਭਾਰਤੀ ਹਾਕੀ ਟੀਮ ਦੇ ਖਿਡਾਰੀ ਨੌਜਵਾਨ ਸੁਖਜੀਤ ਸਿੰਘ ਦਾ ਭਾਰਤ ਸਰਕਾਰ ਵੱਲੋਂ ਅਰਜਨ ਅਵਾਰਡ ਨਾਲ ਸਨਮਾਨਿਤ ਕੀਤਾ ਗਿਆ, ਜਿਸ ਤੋਂ ਬਾਅਦ ਪਿੰਡ ਜਵੰਦਪੁਰ ਦੇ ਲੋਕਾਂ ਨੇ ਇਕੱਤਰ ਹੋ ਕੇ ਪਿੰਡ ਵਿੱਚ ਲੱਡੂ ਵੰਡੇ ਅਤੇ ਢੋਲ ਵਜਾਏ ਗਏ।
ਦੇਖੋ ਜੀ, ਬਹੁਤ ਹੀ ਜ਼ਿਆਦਾ ਖੁਸ਼ੀ ਆ ਸਾਨੂੰ ਸਾਰੇ ਇਲਾਕੇ ਨੂੰ, ਸਾਡੇ ਇਲਾਕੇ ਦਾ ਬੱਚਾ ਉਹਨੇ ਅਰਜਨ ਅਵਾਰਡ ਜਿੱਤਿਆ ਵਾ। ਇਹ ਜਿਹੜੇ ਅਵਾਰਡ ਹੁੰਦੇ ਆ ਜੀ, ਇਹ ਵੀ ਡਿਗਰੀਆਂ ਵਾਂਗੂ, ਜਿੱਦਾਂ ਡਾਕਟਰ ਦੇ ਨਾਲ ਨਾਲ ਜਦੋਂ ਡਾਕਟਰ ਬਣ ਜਾਂਦਾ, ਉਹ ਡਾਕਟਰ ਲੱਗ ਜਾਂਦਾ ਵਾ। ਇਹ ਅਵਾਰਡ ਵੀ ਇਹ ਤੋਂ ਸਾਰੀ ਉਮਰ ਲਈ ਉਹਦੇ ਨਾਂ ਦੇ ਨਾਲ ਲੱਗ ਗਿਆ। ਜਦੋਂ ਉਹਦੇ ਨਾਂ ਕਿਤੇ ਉਹਦਾ ਲਿਖਿਆ ਜਾਇਆ ਕਰਨਾ, ਉਹਦੇ ਨਾਲ ਅਰਜਨ ਅਵਾਰਡੀ ਲਿਖਿਆ ਜਾਇਆ ਕਰਨਾ, ਅਰਜਨ ਅਵਾਰਡੀ ਸੁਖਜੀਤ ਸਿੰਘ। ਇਹ ਵੀ ਇੱਕ ਡਿਗਰੀ ਦੀ ਤਰ੍ਹਾਂ ਹੀ ਹੁੰਦਾ, ਸਾਰੀ ਉਮਰ ਲਈ ਉਹਨੂੰ ਡਿਗਰੀ ਮਿਲ ਗਈ ਇੱਕ ਹਿਸਾਬ ਦੀ।
ਬਹੁਤ ਜ਼ਿਆਦਾ ਖੁਸ਼ੀ ਹੈ ਜਿਹੜਾ ਆਪਣੇ ਬੱਚੇ ਨੂੰ ਸੁਖਜੀਤ ਸਿੰਘ ਨੂੰ ਅਰਜਨ ਅਵਾਰਡ ਮਿਲਿਆ ਜੀ। ਉਹਦੀ ਖੁਸ਼ੀ ਦੇ ਵਿੱਚ ਅੱਜ ਇੱਥੇ ਪਿੰਡ ਵਾਸੀ ਮੌਜੂਦ ਨੇ, ਸਾਡੀ ਪਿੰਡ ਦੀ ਪੰਚਾਇਤ, ਹੋਰ ਵੀ ਬਹੁਤ ਭੈਣ ਭਰਾ ਆਏ ਨੇ ਜੇ, ਉਸ ਦੀ ਖੁਸ਼ੀ ਦੇ ਵਿੱਚ ਇੱਥੇ ਲੱਡੂ ਵੰਡ ਰਹੇ ਹਾਂ ਜੀ।
ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਸਾਰੇ ਹੀ ਨਗਰ ਨੂੰ, ਦੇਸ਼ ਨੂੰ ਮੁਬਾਰਕਾਂ ਦੇਣਾ ਚਾਹੁੰਦਾ ਕਿ ਇਹਨਾਂ ਬੱਚਿਆਂ ਨੇ ਜਿਹੜਾ ਵਾ ਅਵਾਰਡ ਹਾਸਲ ਕਰਕੇ ਜਿਹੜਾ ਵਾ ਦੇਸ਼ ਦਾ, ਇਲਾਕੇ ਦਾ ਜਿਹੜਾ ਵਾ ਨਾਂ ਰੋਸ਼ਨ ਕੀਤਾ ਜੀ। ਜੀ ਸਾਡੇ ਕੈਪਟਨ ਨੇ ਜਿਹੜੇ ਹਾਕੀ ਦੇ ਹਰਮਨਦੀਪ ਸਿੰਘ, ਉਹਨਾਂ ਨੂੰ ਜਿਹੜਾ ਵਾ ਧਿਆਨ ਚੰਦ ਅਵਾਰਡ ਮਿਲਿਆ ਵਾ। ਜਰਮਨਜੀਤ ਸਿੰਘ ਆ, ਉਹਨਾਂ ਨੂੰ ਵੀ ਜਿਹੜਾ ਅਰਜਨਾ ਅਵਾਰਡ ਮਿਲਿਆ ਵਾ ਤੇ ਸੁਖਜੀਤ ਆ, ਇਹਨਾਂ ਨੂੰ ਅਰਜਨਾ ਅਵਾਰਡ ਮਿਲਿਆ ਵਾ ਰਾਸ਼ਟਰਪਤੀ ਦੇ ਵੱਲੋਂ।
National Journalist Press Club of India Kapurthala ਦੀ ਤਰਫੋਂ ਕੜਾਕੇ ਦੀ ਠੰਡ ਦੇ ਮੱਦੇਨਜ਼ਰ ਗਰੀਬਾਂ ਵਿੱਚ ਕੰਬਲ ਵੰਡੇ ਗਏ। ਜਾਣਕਾਰੀ ਦਿੰਦੇ ਕਲੱਬ ਦੇ ਡਾਇਰੈਕਟਰ ਡਾਕਟਰ ਐਚ ਐਸ ਬਾਵਾ ਨੇ ਦੱਸਿਆ ਕਿ ਇੰਜਨੀ ਰਾਸ਼ਟਰੀ ਅਖਬਾਰ ਦੈਨਿਕ ਭਾਸਕਰ ਵੱਲੋਂ ਕੱਪੜਾ ਦਾਨ ਮੁਹਿੰਮ ਸ਼ੁਰੂ ਕੀਤੀ ਗਈ ਹੈ। ਇਸੇ ਤਹਿਤ ਲੋੜਵੰਦ ਗਰੀਬਾਂ ਤੇ ਬੇਸਹਾਰਾ ਲੋਕਾਂ ਨੂੰ ਕੱਪੜੇ ਦਾਨ ਕੀਤੇ ਜਾਂਦੇ ਹਨ। ਇਸ ਮੁਹਿੰਮ ਤੋਂ ਪ੍ਰੇਰਿਤ ਹੋ ਕੇ ਨੈਸ਼ਨਲ ਜਰਨਲਿਸਟ ਪ੍ਰੈਸ ਕਲੱਬ ਨੇ ਵੀ ਪ੍ਰੈਸ ਕਲੱਬ ਕਪੂਰਥਲਾ ਵਿਖੇ ਮਹੀਨਾਵਾਰ ਮੀਟਿੰਗ ਦੌਰਾਨ ਗਰੀਬ ਅਤੇ ਲੋੜਵੰਦਾਂ ਨੂੰ ਕੰਬਲ ਵੰਡਣ ਦਾ ਫੈਸਲਾ ਕੀਤਾ।
ਹੈ। ਆਜ਼ਾਦ ਜਰਨਲਿਸਟ ਪ੍ਰੈਸ ਕਲੱਬ ਜਿਹੜਾ ਵਾ, ਅੱਜ ਤੋਂ ਬਦਲ ਕੇ National Journalist Press Club of India ਦੇ ਨਾਂ ਤੇ ਜਾਣਿਆ ਜਾਊਗਾ। ਯਾਨੀ ਕਿ ਪੰਜਾਬੀ ਦੇ ਵਿੱਚ ਮੈਂ ਕਹਾਂਗਾ ਕਿ ਇਹ ਜਿਹੜਾ ਸਾਡਾ ਆਜ਼ਾਦ ਜਰਨਲਿਸਟ ਪ੍ਰੈਸ ਕਲੱਬ ਹੈ ਪੰਜਾਬ, ਉਹ ਇੰਡੀਆ ਦੇ ਕਲੱਬ ਦੇ ਵਿੱਚ ਨੈਸ਼ਨਲ ਮਰਜ ਹੋ ਮਰਜ ਹੋ ਗਿਆ। ਸੋ ਮੈਂ ਅੱਜ ਦਾ ਜਿਹੜਾ ਉਪਰਾਲਾ ਵਾ, ਅੱਜ ਦੀ ਜਿਹੜੀ ਮੀਟਿੰਗ ਹੈ, ਇਹਦੀ ਅਸੀਂ ਜਿੰਨੇ ਵੀ ਸਾਡੇ ਮੇਰੇ ਸਾਥੀ, ਮੇਰੇ ਪੱਤਰਕਾਰ, ਮੇਰੇ ਯੂਨੀਅਨ ਦੇ ਜਿਹੜੇ ਡਾਇਰੈਕਟਰ ਹੈਗੇ ਡਾਕਟਰ ਐਚ ਐਸ ਬਾਵਾ, ਮਾਸਟਰ ਰਾਜਪਾਲ ਜੀ ਜਿਹੜੇ ਸਾਡੇ ਸਲਾਹਕਾਰ ਹੈਗੇ ਆ, ਬੀਬੀ ਹਰਵਿੰਦਰ ਕੌਰ ਜੀ, ਅੰਮ੍ਰਿਤਪਾਲ ਕੌਰ ਜੀ, ਸਾਡੇ ਬਹੁਤ ਹੀ ਸੀਨੀਅਰ ਪੱਤਰਕਾਰ ਡਾਕਟਰ ਵਰਿੰਦਰ ਸਿੰਘ ਨੰਦ ਜੀ, ਸੰਤੋਖ ਸਿੰਘ ਭੋਲਾ ਜੀ, ਤਰਨ ਸੂਦ ਜੀ, ਤੇ ਹੋਰ ਸੀਨੀਅਰ ਪੱਤਰਕਾਰ ਵਿਕਰਾਂਤ ਪ੍ਰਭਾਕਰ ਜੀ, ਮਦਨ ਲਾਲ ਜੀ ਤੇ ਹੋਰ ਵੀ ਵੱਖ-ਵੱਖ ਚੈਨਲਾਂ ਦੇ ਪੱਤਰਕਾਰ ਜਿਵੇਂ ਸਾਹਿਲ ਗੁਪਤਾ, ਕਈ ਅਖਬਾਰਾਂ ਦੇ ਪੱਤਰਕਾਰ ਸ਼ਾਮਲ ਹੋਏ। ਅੱਛਾ ਜੀ, ਨਵੇਂ ਲੰਮੇ ਸਮੇਂ ਤੋਂ ਆਪਾਂ ਵਿਚਾਰ ਕਰ ਰਹੇ ਸੀ ਕਿ ਠੰਡ ਬਹੁਤ ਪੈ ਰਹੀ ਹੈ, ਜਿਹਨੂੰ ਦੇਖਦੇ ਹੋਏ ਅਸੀਂ ਇੱਕ ਫੈਸਲਾ ਲਿਆ ਸੀ ਪਿਛਲੀ ਮੀਟਿੰਗ ਦੇ ਵਿੱਚ ਕਿ ਅਸੀਂ ਲੋੜਵੰਦਾਂ ਨੂੰ, ਜ਼ਰੂਰਤਮੰਦਾਂ ਨੂੰ, ਜਿਹੜੇ ਠੰਡ ਦੇ ਵਿੱਚ ਵਿਚਾਰੇ ਤੰਗ ਹੁੰਦੇ ਆ, ਉਹਨਾਂ ਨੂੰ ਕੰਬਲ ਵੰਡੇ ਜਾਣ। ਸੋ ਅੱਜ ਜਿਹੜੀ ਮੀਟਿੰਗ ਪ੍ਰੈਸ ਕਲੱਬ 'ਚ ਰੱਖੀ ਗਈ ਸੀਗੀ, ਉਹਦੇ ਵਿੱਚ ਅਸੀਂ ਜਿਹੜੇ ਮੀਟਿੰਗ ਤੋਂ ਬਾਅਦ ਮੀਟਿੰਗ 'ਚ ਕਈ ਅਹਿਮ ਚਰਚਾ ਕੀਤੀਆਂ। ਸਵਾਮੀ ਰਾਜਪਾਲ ਜੀ ਨੇ ਵੀ ਆਪਣੇ ਵਿਚਾਰ ਰੱਖੇ, ਡਾਕਟਰ ਐਚ ਐਸ ਬਾਵਾ ਨੇ ਵੀ ਨਵੀਂ ਯੂਨੀਅਨ ਜਿਹੜਾ ਗਠਨ ਕੀਤਾ ਉਹਦੇ ਵਿਚਾਰ ਬਰੀਕੀ ਨਾਲ ਚਰਚਾ ਕੀਤੀ, ਸਾਰੇ ਮੈਂਬਰਾਂ ਨੂੰ ਅਵਗਤ ਕਰਾਇਆ ਜਿਹੜਾ ਸਾਡਾ ਨਵੀਂ ਯੂਨੀਅਨ ਦਾ ਕੀ ਟੀਚਾ ਹੋਊਗਾ, ਉਹਦੇ ਵਿੱਚ ਉਹਦੇ ਸੰਬੰਧ ਵਿੱਚ ਇੱਕ ਮਤਾ ਪਾਇਆ ਗਿਆ ਵਾ, ਉਹ ਸਾਰੇ ਮੈਂਬਰਾਂ ਨੂੰ ਪੜ੍ਹ ਕੇ ਸੁਣਾ ਦਿੱਤਾ ਵਾ ਤੇ ਉਹਦੇ 'ਚ ਕੋਈ ਫੇਰ ਬਦਲ ਹੋਈ ਤਾਂ ਫਿਰ ਟਾਈਮ ਦੇ ਨਾਲ ਕਿਸੇ ਵੇਲੇ ਵੀ ਕਰ ਸਕਦੇ ਆ। ਸੋ ਅੱਜ ਦਾ ਜਿਹੜਾ ਮੁੱਖ ਮੁੱਦਾ ਜਿਹੜਾ ਸਾਡਾ ਇਹ ਸੀਗਾ ਕਿ ਅਸੀਂ ਜਿਹੜੇ ਇੱਥੇ ਸ਼ਨੀ ਧਾਮ ਕਪੂਰਥਲੇ ਮੰਦਿਰ ਹੈਗਾ, ਉੱਥੇ ਅਸੀਂ ਬਾਹਰ ਕੁਛ ਵਿਚਾਰੇ ਜ਼ਰੂਰਤਮੰਦ ਗਰੀਬ ਲੋਕ ਬੈਠੇ ਹੁੰਦੇ ਨੇ, ਉਹ ਠੰਡ ਦੇ ਵਿੱਚ ਬਹੁਤ ਤੰਗ ਹੁੰਦੇ ਆ, ਉਹਨਾਂ ਨੂੰ ਅੱਜ ਅਸੀਂ ਸਾਡੇ ਕਲੱਬ ਨੇ ਯੂਪੀਆਈ ਸੰਦੇਸ਼ ਪੰਜਾਬੀ ਦੇ ਸਹਿਯੋਗ ਨਾਲ ਕੰਬਲਾਂ ਦੀ ਵੰਡ ਕੀਤੀ ਹੈ। ਜੈ ਹਿੰਦ।
ਐਸਪੀਡੀ ਸਰਬਜੀਤ ਰਾਏ ਵੱਲੋਂ ਸੀਆਈਏ ਸਟਾਫ ਕਪੂਰਥਲਾ ਵਿਖੇ ਸਾਂਝੇ ਤੌਰ ਤੇ ਪ੍ਰੈਸ ਕਾਨਫਰੰਸ ਕਰਕੇ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਮਾੜੇ ਅਨਸਰਾਂ ਖਿਲਾਫ ਵਿੱਢੀ ਗਈ ਮੁਹਿੰਮ ਤਹਿਤ ਸਰਬਜੀਤ ਰਾਏ ਪੀਪੀਐਸ ਪੁਲਿਸ ਕਪਤਾਨ ਇਨਵੈਸਟੀਗੇਸ਼ਨ ਕਪੂਰਥਲਾ ਵੱਲੋਂ ਕਾਬੂ ਕਰਕੇ ਦੋਨਾਂ ਦੇ ਕਬਜ਼ੇ ਵਿੱਚੋਂ ਢਾਈ ਸੌ ਢਾਈ ਸੌ ਗ੍ਰਾਮ ਹੈਰੋਇਨ, ਕੁੱਲ ਪੰਜ ਸੌ ਗ੍ਰਾਮ ਹੈਰੋਇਨ ਅਤੇ ਜਸਕਰਨ ਸਿੰਘ ਉਰਫ ਕਰਨ ਦੇ ਕਬਜ਼ੇ ਵਿੱਚੋਂ ਇੱਕ ਦੇਸੀ ਪਿਸਤੌਲ ਸੱਤ ਪੁਆਇੰਟ ਪੈਂਹਠ ਐਮ ਐਮ ਅਤੇ ਪੰਜ ਜਿੰਦਾ ਰੌਂਦ ਬਰਾਮਦ ਕੀਤੇ ਗਏ।
ਰਿਗਾਰਡਿੰਗ ਪ੍ਰੈਸ ਕਾਨਫਰੰਸ ਹੈ, ਕੀ ਅਚੀਵਮੈਂਟਸ ਨੇ?
ਮਾਨਯੋਗ ਡੀਜੀਪੀ ਸਾਹਿਬ ਪੰਜਾਬ ਅਤੇ ਸ਼੍ਰੀ ਗੌਰਵ ਤੁਰਾ ਐਸਐਸਪੀ ਕਪੂਰਥਲਾ ਵੱਲੋਂ ਨਸ਼ਿਆਂ ਵਿਰੁੱਧ ਜੋ ਜ਼ੀਰੋ ਟੋਲਰੈਂਸ ਦੇ ਤਹਿਤ ਅਸੀਂ ਚੱਲ ਰਹੇ ਹਾਂ, ਉਹਦੇ ਵਿੱਚ ਸੀ ਆਈ ਏ ਕਪੂਰਥਲਾ ਅਤੇ ਸੁਲਤਾਨਪੁਰ ਲੋਧੀ ਪੁਲਿਸ ਨੂੰ ਇੱਕ ਵੱਡੀ ਕਾਮਯਾਬੀ ਕੱਲ੍ਹ ਮਿਲੀ ਹੈ। ਉਹਦੇ ਵਿੱਚ ਅੱਧਾ ਕਿਲੋ ਜਿਹੜੀ ਹੈਰੋਇਨ ਹੈ, ਪੰਜ ਸੌ ਗ੍ਰਾਮ, ਇੱਕ ਪਿਸਟਲ ਹੈਗਾ ਕੰਟਰੀ ਮੇਡ, ਉਹ ਬਰਾਮਦ ਕੀਤੇ ਆ ਆਪਣੇ ਭੌਰ ਪਿੰਡ ਹੈਗਾ ਉੱਥੋਂ ਲਿੰਕ ਰੋਡ ਤੋਂ। ਉੱਥੇ ਏਐਸਆਈ ਕੇਵਲ ਸਿੰਘ ਦੀ ਅਗਵਾਈ 'ਚ ਨਾਕਾਬੰਦੀ ਕੀਤੀ ਸੀ ਸੀ ਆਈ ਏ ਨੇ ਅਤੇ ਉਹਦੇ ਵਿੱਚ ਜਦੋਂ ਉਹਨਾਂ ਨੂੰ ਐਪਰੀਹੈਂਡ ਕੀਤਾ, ਦੋ ਲੜਕੇ ਮਿਲੇ ਇੱਥੋਂ, ਇੱਕ ਨਵਦੀਪ ਹੈ ਅਤੇ ਦੂਜਾ ਜਸਕਰਨ ਹੈਗਾ। ਇਹ ਫਰੀਦੇਵਾਲ ਜ਼ਿਲ੍ਹਾ ਫਿਰੋਜ਼ਪੁਰ ਦੇ ਰਹਿਣ ਵਾਲੇ ਹੈਗੇ ਆ, ਮੱਕੂ ਥਾਣੇ ਦੇ। ਇਹਨਾਂ ਪਾਸੋਂ ਇਹ ਬਰਾਮਦਗੀ ਜਿਹੜੀ ਆ ਹੋਈ ਹੈ। ਇਹਦੇ ਵਿੱਚ ਇੱਕ ਮੋਟਰਸਾਈਕਲ ਵੀ ਇਹਨਾਂ ਤੋਂ ਬਰਾਮਦ ਹੋਇਆ ਹੈਗਾ। ਔਰ ਇਹ ਇਹਦੇ ਵਿੱਚ ਦੇਖਣ ਵਾਲੀ ਗੱਲ ਇਹ ਹੈ ਕਿ ਇਹ ਦੋਨੇ ਹੀ ਲੜਕੇ ਜਿਹੜੇ ਹੈਗੇ ਆ, ਇੱਕੀ ਤੋਂ ਤੇਈ ਸਾਲ ਦੇ ਵਿਚਕਾਰ ਹੈਗੇ ਆ। ਇੱਕ ਜਿਹੜਾ ਹੈਗਾ ਉਹ ਬੀਏ ਦੇ ਵਿੱਚ ਪੜ੍ਹਦਾ ਹੈਗਾ ਔਰ ਦੂਜਾ ਖੇਤੀਬਾੜੀ ਕਰਦਾ ਹੈਗਾ। ਅਤੇ ਇਹਦੇ ਵਿੱਚ ਅਸੀਂ ਥਾਣਾ ਸੁਲਤਾਨਪੁਰ ਲੋਧੀ ਵਿਖੇ ਮੁਕੱਦਮਾ ਨੰਬਰ ਦਸ ਰਜਿਸਟਰ ਕੀਤਾ ਕੱਲ੍ਹ ਡੀਐਸਪੀ ਸਾਹਿਬ ਦੀ ਅਗਵਾਈ ਦੇ ਵਿੱਚ, ਡੀਐਸਪੀ ਸੁਲਤਾਨਪੁਰ ਲੋਧੀ ਜੀ ਦੇ। ਔਰ ਇਹਦੇ ਵਿੱਚ ਹੀ ਅਸੀਂ ਇੱਕੀ ਸੀ ਦੇ ਤਹਿਤ ਮੁਕੱਦਮਾ ਜਿਹੜਾ ਰਜਿਸਟਰ ਕੀਤਾ, ਜੋ ਕਮਰਸ਼ੀਅਲ ਕੁਆਂਟੀਟੀ ਹੈ ਐਨਡੀਪੀਐਸ ਐਕਟ ਦੀ। ਅਤੇ ਇਹਦੇ ਵਿੱਚ ਫਰਦਰ ਜਿਹੜੀ ਹੈ ਉਹ ਤਫਤੀਸ਼ ਸਾਡੀ ਜਾਰੀ ਹੈ। ਇਹ ਕਿੱਥੋਂ ਲੈ ਕੇ ਆਏ, ਕਿਹਨਾਂ ਨੂੰ ਦੇਣੀ ਸੀਗੀ, ਉਹ ਉਹਦੇ 'ਤੇ ਅਸੀਂ ਜਿਹੜੀ ਹੈ ਨੈਕਸਟ ਇਨਵੈਸਟੀਗੇਸ਼ਨ ਜਿਹੜੀ ਹੈ ਉਹ ਕਰ ਰਹੇ ਹਾਂ ਵੀ ਕਿੱਥੋਂ ਆਈ ਹੈ ਔਰ ਕਿੱਥੇ ਜਾਣੀ ਸੀਗੀ।
ਐਸਐਸਪੀ ਫਾਜ਼ਿਲਕਾ ਵਰਿੰਦਰ ਸਿੰਘ ਬਰਾੜ ਦੀ ਅਗਵਾਈ ਹੇਠ ਥਾਣਾ ਸਿਟੀ ਵਨ ਦੀ ਪੁਲਿਸ ਨੇ ਸਮਾਜ ਵਿਰੋਧੀ ਅਨਸਰਾਂ ਖਿਲਾਫ ਕਾਰਵਾਈ ਕਰਦਿਆਂ ਬਾਰਾਂ ਮੋਟਰਸਾਈਕਲਾਂ ਤੇ ਵੀਹ ਮੋਬਾਈਲ ਬਰਾਮਦ ਕੀਤੇ ਗਏ ਹਨ ਅਤੇ ਹੋਰ ਚੋਰੀ ਦੀਆਂ ਵਾਰਦਾਤਾਂ ਵਿੱਚ ਵੀ ਸਫਲਤਾ ਹਾਸਲ ਕੀਤੀ ਹੈ।
ਫਾਜ਼ਿਲਕਾ ਦੇ ਐਸਐਸਪੀ ਮਾਨਯੋਗ ਵਰਿੰਦਰ ਸਿੰਘ ਬਰਾੜ, ਐਸਐਸਪੀ ਫਾਜ਼ਿਲਕਾ, ਸਾਡੇ ਡੀਐਸਪੀ ਸੁਖਵਿੰਦਰ ਸਿੰਘ ਬਰਾੜ, ਸਬ ਡਿਵੀਜ਼ਨ ਮਲੋਟ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ 'ਤੇ ਅਸੀਂ ਜਿਹੜੀ ਮੁਹਿੰਮ ਚੱਲ ਰਹੀ ਹੈ, ਜਿਸ 'ਚ ਸਾਨੂੰ ਇੱਕ ਕਾਮਯਾਬੀ ਮਿਲੀ ਹੈ। ਅਸੀਂ ਉਸ 'ਚ ਇੱਕ ਚੋਰਾਂ ਦੇ ਗਰੋਹ ਜਿਹੜੇ ਹੈਗੇ ਆ, ਦੋ 'ਚ ਗਰੋਹ ਅਸੀਂ ਆਇਡੈਂਟੀਫਾਈ ਕਰਕੇ ਉਹਨਾਂ 'ਤੇ ਐਫ ਆਈ ਆਰ ਕੀਤੀ ਉਹਨਾਂ ਤੋਂ, ਜਿਸ 'ਚ ਪਹਿਲਾ ਅਸੀਂ ਮੁਕੱਦਮਾ ਨੰਬਰ ਨੌ ਅਧੀਨ ਧਾਰਾ ਤਿੰਨ ਸੌ ਦੋ, ਇੱਕ ਸੌ ਗਿਆਰਾਂ ਬੀ ਐਨ ਐਸ ਜਾਂ ਵੀ ਆਰਗੇਨਾਈਜ਼ ਕ੍ਰਾਈਮ ਦਾ ਇੱਕ ਹੈਗਾ, ਉਸ 'ਚ ਅਸੀਂ ਛੇ ਬੰਦਿਆਂ ਤੇ F I R by name ਦਰਜ ਕੀਤੀ ਹੈ। ਦਵਿੰਦਰ ਸਿੰਘ ਪੁੱਤਰ ਮਨਜੀਤ ਸਿੰਘ, ਸਾਹਿਬ ਸਿੰਘ ਪੁੱਤਰ ਪਾਲਾ ਸਿੰਘ, ਪ੍ਰਗਟ ਸਿੰਘ ਪੁੱਤਰ ਬਲਜੀਤ ਸਿੰਘ, ਸੁਭਾਸ਼ ਪੁੱਤਰ ਡੂੰਗਰ ਰਾਮ, ਨਿਸ਼ਾਨ ਸਿੰਘ ਪੁੱਤਰ ਜਿਹੜਾ ਹੈਗਾ ਕੰਧਵਾਲਾ ਰੋਡ ਦਾ ਵਾਸੀ ਤੇ ਗੋਪੀ ਪੁੱਤਰ ਮੋਤਾ ਸਿੰਘ। ਇਹਨਾਂ ਕੋਲੋਂ ਜਿਹੜੀ ਇਹ ਫਸਟ ਐਫ ਆਈ ਆਰ ਹੈ, ਇਹਦੇ ਵਿੱਚ ਸਾਨੂੰ ਹੁਣ ਤੱਕ ਜਿਹੜੇ ਹੈਗੇ ਆ ਦਸ ਮੋਟਰਸਾਈਕਲ ਜਿਹੜੇ ਹੈਗੇ ਇਹਨਾਂ ਨੇ ਚੋਰੀ ਕੀਤੇ ਤੇ ਤਕਰੀਬਨ ਵੀਹ ਮੋਬਾਈਲ ਫੋਨ ਜਿਹੜੇ ਹੈਗੇ ਆ ਸਾਨੂੰ ਰਿਕਵਰ ਹੋ ਗਏ, ਤੇ ਹੁਣ ਹੈ ਵੀ ਸਾਡੇ ਕੋਲ ਰਿਮਾਂਡ ਦੌਰਾਨ ਡਿਸਕਲੋਜ਼ਰ 'ਚ ਹੋਰ ਵੀ ਸਾਨੂੰ ਇਸ 'ਚ ਰਿਕਵਰੀ ਹੋਊਗੀ। ਤੇ ਦੂਸਰੀ ਅਸੀਂ ਗਿਆਰਾਂ ਨੰਬਰ ਐਫ ਆਈ ਆਰ ਦਿੱਤੀ ਹੈ, ਜਿਸ 'ਚ ਅਸੀਂ ਵਿਜੇ ਕੁਮਾਰ ਪੁੱਤਰ ਪੂਰਨ ਚੰਦ, ਕੁਲਦੀਪ ਪੁੱਤਰ ਜਸਵੰਤ ਸਿੰਘ, ਯੋਗੇਸ਼ ਪੁੱਤਰ ਗੌਰਵ ਤੇ ਅਜੇ ਉਰਫ ਬੌਣਾ ਨਾਂ ਦੇ ਚਾਰ ਬੰਦੇ ਇਹਦੇ 'ਚ ਅਰੈਸਟ ਕੀਤੇ, ਜਿਨ੍ਹਾਂ ਕੋਲੋਂ ਸਾਨੂੰ ਹੁਣ ਤੱਕ ਦੋ ਮੋਟਰਸਾਈਕਲ ਤੇ ਜਿਹੜੇ ਲੋਕਲ ਇਹ ਲੋਹਾ ਚੋਰੀ ਕੀਤਾ ਫੋਕਲ ਪੁਆਇੰਟ ਤੋਂ ਜਾਂ ਇਹ ਟਰਾਂਸਫਾਰਮਰਾਂ ਦੇ ਖੋਖੇ, ਜੋ ਵੀ ਚੀਜ਼ਾਂ ਸੀ ਚੋਰੀ ਕਰਦੇ ਕੋਲਾ ਭੱਠੀਆਂ ਤੋਂ ਜਾਂ ਇਹ ਲੋਕਲ ਲੈਵਲ 'ਤੇ ਜਿਹੜੀ ਸਟਰੀਟ 'ਤੇ ਕਹਿੰਦੇ ਚੋਰੀ ਕਰਦੇ ਆ, ਉਸ ਤਰ੍ਹਾਂ ਦੇ ਇਹ ਚੋਰ ਅਸੀਂ ਇਹ ਵੀ ਤੇ ਤੇ ਅਰੈਸਟ ਕੀਤੇ ਨੇ।
ਸਰ, ਇਹ ਜਿਹੜਾ ਪਹਿਲਾਂ ਕੋਈ ਮਾਮਲਾ ਇਹਨਾਂ ਤੇ ਦਰਜ ਹੈਗਾ ਇਸ ਤਰ੍ਹਾਂ ਦਾ ਕੋਈ?
ਹਾਂਜੀ, ਜਿਹੜੇ ਇਹ ਦਵਿੰਦਰ ਸਿੰਘ ਨਾਂ ਦੇ ਜਿਹੜੀ ਫਸਟ ਐਫ ਆਈ ਆਰ, ਇਹਦੇ 'ਚ ਸਪੈਸ਼ਲੀ ਅਸੀਂ ਇੱਕ ਸੌ ਗਿਆਰਾਂ ਜਿਹੜੀ ਬੀ ਐਨ ਐਸ ਦੀ ਨਿਊ ਨਿਊ ਧਾਰਾ ਜਿਹੜੀ ਐਡ ਹੋਈ ਆ ਨਵੇਂ ਕਾਨੂੰਨਾਂ ਦੇ ਨਾਲ, ਆਰਗੇਨਾਈਜ਼ ਕ੍ਰਾਈਮ, ਜਿਹੜੇ ਕਿ ਗਰੋਹ ਬਣਾ ਕੇ ਜਿਨ੍ਹਾਂ 'ਤੇ ਔਰ ਹੈਬਚੁਅਲ ਅਫੈਂਡਰ, ਰਿਪੀਟਡ ਅਫੈਂਡਰ ਨੇ, ਇਹਨਾਂ ਦੇ ਤਕਰੀਬਨ ਕਿਸੇ ਦੇ ਛੇ ਜਾਂ ਸੱਤ ਐਫ ਆਈ ਆਰਾਂ ਨੇ ਜਾਂ ਵੱਧ ਤੋਂ ਦੋ ਦੋ ਤਿੰਨ ਤਿੰਨ ਹਰੇਕ 'ਤੇ ਐਫ ਆਈ ਆਰਸ ਹੈਗੀਆਂ, ਤਾਂ ਅਸੀਂ ਉਸ ਤਰ੍ਹਾਂ ਦੀ ਧਾਰਾ ਲਾ ਕੇ ਇਹਨਾਂ ਨੂੰ ਜਿਹੜਾ ਹੈਗਾ ਬੁੱਕ ਕੀਤਾ ਇਸ।
ਸਰ, ਜਿਹੜੇ
ਇਹ ਸਰ ਕਿੰਨੇ ਕੁ ਟਾਈਮ ਤੋਂ ਇਹ ਕੰਮ ਕਰ ਰਹੇ ਸੀਗੇ?
ਇਹ ਲਾਸਟ ਇਹਨਾਂ ਦਾ ਜਿਹੜਾ ਅਸੀਂ ਰਿਕਾਰਡ ਕੀਤਾ ਪੰਜ ਛੇ ਸਾਲਾਂ ਤੋਂ ਲਗਾਤਾਰ ਜਿਵੇਂ ਵੀ ਹੈਗਾ ਇਹਨਾਂ ਦੇ ਐਫ ਆਈ ਆਰਸ ਹੈਗੀਆਂ, ਤਾਂ ਹੁਣ ਵੀ ਅਸੀਂ ਇਹਨਾਂ ਦੇ ਜਿਹੜੀ ਕੰਟੀਨਿਊਸ ਜਿਹੜਾ ਹੈਗਾ ਜਦੋਂ ਵੀ ਇਹ ਕੋਈ ਕ੍ਰਾਈਮ ਹੁੰਦਾ ਤਾਂ ਇਹਨਾਂ ਨੂੰ ਐਫ ਆਈ ਆਰ ਕਰਕੇ ਅਸੀਂ ਲਾ ਦਿਆਂਗੇ।
ਸਰ, ਇਹ ਮੋਟਰਸਾਈਕਲ ਕਿੱਥੋਂ ਚੋਰੀ ਕੀਤੇ ਹੋਏ ਨੇ ਲਗਾਤਾਰ ਜਿਹੜੇ ਇੰਨੇ ਮੋਟਰਸਾਈਕਲ?
ਮੋਟਰਸਾਈਕਲ ਜਿਹੜੇ ਹੈਗੇ ਜ਼ਿਆਦਾਤਰ ਲੋਕਲ ਆਪਣੇ ਸ਼ਹਿਰ ਦੇ ਤਹਿਸੀਲ ਵਿੱਚੋਂ ਜਾਂ ਇੱਧਰ ਏਰੀਏ ਦੇ ਵਿੱਚ ਜਿਹੜੀ ਹੈਗੀ ਸਾਨੂੰ ਵਕੀਲ ਸਾਹਿਬ ਨੇ, ਤਾਂ ਬਾਕੀ ਜਾਂ ਲੋਕਲ ਏਰੀਏ ਦੇ ਵਿੱਚੋਂ ਹੀ ਆਪਣੇ ਅਬੋਹਰ ਤੋਂ ਅਤੇ ਸਰਾਊਂਡਿੰਗ ਏਰੀਆਜ਼ ਤੋਂ ਵੀ ਹੈਗੇ ਗੰਗਾ ਨਗਰ ਜਾਂ ਉੱਧਰ ਦੇ, ਉਹ ਵੀ ਮੋਟਰਸਾਈਕਲ ਆਪਾਂ ਨੂੰ ਬਰਾਮਦ ਹੋਏ।
ਇਹ ਵੇਚਦੇ ਕਿਹਨਾਂ ਨੂੰ ਸੀ ਸਰ?
ਇਹ ਜਿਹੜੇ ਵੇਚਣ ਵਾਲੇ ਵੀ ਅਸੀਂ ਵਿੱਚ ਜਿਹੜੇ ਚਾਰ ਸੌ ਗਿਆਰਾਂ ਦੇ ਵਿੱਚ ਨੋਮੀਨੇਟ ਕਰਕੇ ਜਿਹੜੇ ਇਹਨਾਂ ਤੋਂ ਰਿਕਵਰੀ ਕਰਾਈ ਹੈ ਡਿਸਕਲੋਜ਼ਰ।
ਸਰ, ਇਹ ਮੋਬਾਈਲ ਸਾਰੇ ਅਬੋਹਰ ਲੋਕਲ ਤੋਂ ਹੀ ਚੋਰੀ ਹੋਏ ਹੋਏ ਨੇ ਟੋਟਲ? ਲੋਕਾਂ ਦੇ ਛੀਨਾ ਝਪਟੀ ਹੋਈ ਹੋਈ ਹੈ ਸ਼ਹਿਰਾਂ 'ਚ ਪਿਛਲੇ ਦਿਨਾਂ 'ਚ ਜਿਹੜੀਆਂ ਹੋਈਆਂ ਸੀ।
ਹਾਂਜੀ, ਇਹ ਜਿਹੜੇ ਹੈਗੇ ਨੇ ਇਹਨਾਂ ਨੂੰ ਜਿਹੜੇ ਡਿਸਕਲੋਜ਼ਰ 'ਤੇ ਜਿਹੜੇ ਇਹਨਾਂ ਨੇ ਲੋਕਾਂ ਨੂੰ ਮੋਬਾਈਲ ਇਹਨਾਂ ਨੂੰ ਤਕਰੀਬਨ ਯਾਦ ਨੇ, ਜਿਹੜੇ ਇਹ ਲੋਕਲ ਆਪਣੇ ਅਬੋਹਰ ਸ਼ਹਿਰ 'ਚ ਚੋਰੀ ਕੀਤੇ ਨੇ ਅਤੇ ਜਿਹੜੇ।
ਯੂਨੀਵਰਸਿਟੀ ਦੇ ਚਾਂਸਲਰ ਸੰਦੀਪ ਸਿੰਘ ਕੌੜਾ ਨੇ ਇੱਕ ਪ੍ਰੈਸ ਕਾਨਫਰੰਸ ਦੌਰਾਨ ਦੱਸਿਆ ਕਿ ਭਾਰਤ ਦੀ ਪ੍ਰਮੁੱਖ ਉਦਯੋਗਾਂ ਦੀ ਅਗਵਾਈ ਵਾਲੀ ਯੂਨੀਵਰਸਿਟੀ ਪੰਜਾਬ ਦੇ ਅਧਿਕਾਰਤ ਤੌਰ ਤੇ ਪੰਜ ਹਜ਼ਾਰ ਤੋਂ ਵੱਧ ਵਿਦਿਆਰਥੀਆਂ ਦੇ ਦਾਖਲੇ ਕੀਤੇ ਜਾਣ ਦੀ ਉਮੀਦ ਕੀਤੀ ਹੈ। ਇੱਕ ਦ੍ਰਿਸ਼ਟੀਕੋਣ ਯੂਨੀਵਰਸਿਟੀ ਯੋਗਤਾ ਆਧਾਰਿਤ ਚੋਣ, ਭਵਿੱਖ ਲਈ ਤਿਆਰ ਰੁਜ਼ਗਾਰ ਯੋਗ ਹੁਨਰ ਅਤੇ ਨਵੀਂ ਸਿੱਖਿਆ ਨੀਤੀ ਐਨ ਈ ਪੀ ਦਿਸ਼ਾ ਨਿਰਦੇਸ਼ਾਂ ਦੀ ਪਾਲਣਾ ਕਰਕੇ ਉੱਚ ਸਿੱਖਿਆ ਨੂੰ ਮੁੜ ਪਰਿਭਾਸ਼ਿਤ ਕਰ ਰਹੀ ਹੈ।
ਹਾਂਜੀ, ਲੈਮਰਿਨ ਟੈਕ ਸਕਿੱਲ ਯੂਨੀਵਰਸਿਟੀ ਪੰਜਾਬ ਵੱਲੋਂ ਅੱਜ ਐਡਮਿਸ਼ਨ ਸੈਸ਼ਨ ਦੋ ਹਜ਼ਾਰ ਪੱਚੀ ਦੀ ਸ਼ੁਰੂਆਤ ਕੀਤੀ ਗਈ ਹੈ, ਜਿਹਦੇ ਵਿੱਚ ਅਸੀਂ ਯੂਨੀਵਰਸਿਟੀ ਦੇ ਵਿੱਚ ਫੁੱਲ ਟਾਈਮ ਪੰਜ ਪੰਜ ਹਜ਼ਾਰ ਸਟੂਡੈਂਟਸ ਜਿਹੜੇ ਨੇ, ਇਸ ਸਾਲ ਅਸੀਂ ਯੂਨੀਵਰਸਿਟੀ ਵਿੱਚ ਲੈ ਕੇ ਆਵਾਂਗੇ।
ਕਰੰਟਲੀ ਜੋ ਯੂਨੀਵਰਸਿਟੀ ਹੈ, ਯੂਨੀਵਰਸਿਟੀ ਦੇ ਵਿੱਚ ਸਾਡੇ ਕੋਲ ਆਲਰੇਡੀ ਛੇ ਹਜ਼ਾਰ ਦੇ ਕਰੀਬ ਅ, ਬੱਚੇ ਹੈਗੇ ਨੇ in campus and outside campus near about. University ਕਈ ਕੋਰਸਿਸ ਇੰਡਸਟਰੀ ਦੇ ਵਿੱਚ ਕਰ ਰਹੀ ਹੈ, ਕਈ ਪ੍ਰੋਗਰਾਮ ਅਸੀਂ ਗਵਰਨਮੈਂਟ ਸਕੀਮਾਂ ਦੇ ਵਿੱਚ ਰਨ ਕਰ ਰਹੇ ਹਾਂ। ਟੋਟਲ ਸਾਡੇ ਕੋਲ ਇਸ ਟਾਈਮ ਵੀਹ ਹਜ਼ਾਰ ਪਲੱਸ ਬੱਚੇ ਹੈਗੇ ਨੇ ਯੂਨੀਵਰਸਿਟੀ ਦੇ ਵਿੱਚ under various program, under government schemes, under industry scheme and on the campus. ਇਸ ਸਾਲ ਅਸੀਂ ਪੰਜ ਹਜ਼ਾਰ ਐਡਮਿਸ਼ਨ ਦਾ ਟਾਰਗੇਟ ਲੈ ਕੇ ਚੱਲ ਰਹੇ ਹਾਂ for the on campus admission, ਜਿਹਦੇ ਵਿੱਚ ਡਿਫਰੈਂਟ ਸਕੂਲਸ ਨੇ। ਸਾਡੇ ਕੋਲ ਟੋਟਲ ਤੇਰਾਂ ਸਕੂਲਸ ਨੇ ਜਿਨ੍ਹਾਂ ਲਈ ਅਸੀਂ ਇਸ ਸਾਲ ਦੀ ਜੋ ਐਡਮਿਸ਼ਨ ਅੱਜ ਅਨਾਉਂਸ ਕੀਤੀ ਹੈ, ਜਿਹਦੇ ਵਿੱਚ ਸਾਡੇ ਪ੍ਰੋਮੀਨੈਂਟ ਸਕੂਲਸ ਜਿਵੇਂ ਇੰਜੀਨੀਅਰਿੰਗ ਸਕੂਲਸ ਨੇ, ਸਾਡਾ ਯੂਨੀਵਰਸਿਟੀ ਸਕੂਲ ਆਫ ਇੰਜੀਨੀਅਰਿੰਗ ਹੈ, University School of Commerce and Management ਹੈ, ਇਸ ਤੋਂ ਇਲਾਵਾ ਫਾਰਮਾਸਿਊਟੀਕਲ ਸਾਇੰਸਿਸ ਦੇ ਕਾਲਜਸ ਨੇ ਸਾਡੇ ਕੋਲ। ਹੈਲਥ ਸਾਇੰਸਿਸ ਅਸੀਂ ਇਸ ਸਾਲ ਲਾਂਚ ਕੀਤਾ ਸੀ, ਪਿਛਲੇ ਸਾਲ ਬਹੁਤ ਅੱਛਾ ਰਿਸਪੌਂਸ ਰਿਹਾ। ਅਸੀਂ ਨਵੇਂ ਪ੍ਰੋਗਰਾਮ ਇਸ ਸਾਲ ਨਰਸਿੰਗ ਦੇ ਵੀ ਲੈ ਕੇ ਆ ਰਹੇ ਹਾਂ ਔਰ ਕਈ ਲਾਅ ਦੇ ਲਈ ਐਂਡ ਐਜੂਕੇਸ਼ਨ ਡਿਫਰੈਂਟ ਪ੍ਰੋਗਰਾਮਸ ਅਸੀਂ ਇਸ ਸਾਲ ਨਵੇਂ ਲਾਂਚ ਕੀਤੇ ਨੇ, ਨਵੇਂ ਸਕੂਲਸ ਵੀ ਲਾਂਚ ਕੀਤੇ ਨੇ। ਐਂਡ ਅਸੀਂ ਅੱਜ ਜੋ ਟੋਟਲ ਐਡਮਿਸ਼ਨ ਦੇ ਨਾਲ ਨਾਲ ਇੱਕ ਸਕਾਲਰਸ਼ਿਪ ਵੀ ਅਨਾਉਂਸ ਕਰ ਰਹੇ ਹਾਂ। ਨੀਅਰ ਅਬਾਊਟ ਪੰਜ ਕਰੋੜ ਦੀ ਸਕਾਲਰਸ਼ਿਪ ਹੋਏਗੀ। ਜਿਹੜੇ ਬੱਚੇ ਹਾਈ ਮੈਰੀਟੋਰੀਅਸ ਨੇ but due to fund shortage ਉਹ ਨਹੀਂ ਆ ਸਕਦੇ, ਉਹ ਵੀ ਇਸ ਯੂਨੀਵਰਸਿਟੀ 'ਚ ਐਡਮਿਸ਼ਨ ਲੈ ਸਕਦੇ ਨੇ।
ਪ੍ਰੀਤੀ ਦੇਵੀ ਸਾਗਰ ਗੇਟਾ ਬੰਗਾ, ਕਰੀਬ ਬਾਈ ਸਾਲਾ, ਜੋ ਕਿ ਇੱਕ ਸਕੂਟਰੀ P B zero ਸੱਤ A B ਉਣਹੱਤਰ ਅਠਵੰਜਾ ਤੇ ਸਵਾਰ ਹੋ ਕੇ ਆਪਣੇ ਘਰ ਵੱਲ ਜਾ ਰਹੀ ਸੀ। ਜਦੋਂ ਇੱਕ ਹਸਪਤਾਲ ਤੇ ਥੋੜਾ ਅੱਗੇ ਪੁੱਜੀ ਤਾਂ ਉੱਥੇ ਦੋ ਨੌਜਵਾਨ ਬਿਨਾਂ ਨੰਬਰੀ ਮੋਟਰਸਾਈਕਲ ਤੇ ਸਵਾਰ ਇਸ ਦਾ ਪਿੱਛਾ ਕਰਨ ਲੱਗੇ ਤੇ ਥੋੜਾ ਅੱਗੇ ਜਾ ਕੇ ਇਸ ਨੂੰ ਰੋਕਿਆ ਤੇ ਇਸ ਕੋਲੋਂ ਖਿਡੌਣਾ ਪਿਸਤੌਲ ਦੀ ਨੋਕ ਉੱਤੇ ਇੱਕ ਹਜ਼ਾਰ ਰੁਪਇਆ ਤੇ ਹੋਰ ਜ਼ਰੂਰੀ ਕਾਗਜ਼ ਲੁੱਟ ਕੇ ਪ੍ਰੀਤੀ ਵੱਲੋਂ ਫਰਾਰ ਹੋ ਗਏ ਤੇ ਉਸ ਵੱਲੋਂ ਕੁੜੀ ਵੱਲੋਂ ਰੌਲਾ ਵੀ ਪਾਇਆ ਗਿਆ। ਬਾਹਰ ਇਹਨਾਂ ਮੁਲਜ਼ਮਾਂ ਨੂੰ ਫੜ ਕੇ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ।
ਥਾਣਾ ਸਿਟੀ ਬੰਗਾ ਦੇ ਵਿੱਚ ਇੱਕ ਟੈਲੀਫੋਨ ਰਿਸੀਵ ਹੋਇਆ ਸੀ ਕਿ ਲੜਕੀ ਇੱਕ ਪ੍ਰੀਤੀ ਦੇਵੀ ਨਾਮ ਦੀ ਲੜਕੀ ਨੂੰ ਦੋ ਨੌਜਵਾਨਾਂ ਨੇ ਉਸ ਤੋਂ ਖੋਹ ਕਰਨ ਦੀ ਕੋਸ਼ਿਸ਼ ਕੀਤੀ, ਉਹਦੀ ਸਕੂਟਰੀ ਰੋਕ ਕੇ, ਜਿਸ 'ਤੇ ਪੁਲਿਸ ਪਾਰਟੀ ਮੌਕੇ 'ਤੇ ਪਹੁੰਚੀ ਸੀ ਅਤੇ ਮੌਕੇ 'ਤੇ ਪਹੁੰਚ ਕੇ ਜਿਹੜੇ ਕਦ ਕਾਬੂ ਕੀਤੇ ਨੌਜਵਾਨ ਸੀ, ਉਹਨਾਂ ਦਾ ਨਾਮ ਪਤਾ ਪੁੱਛਿਆ। ਇੱਕ ਦਾ ਨਾਮ ਸੁਨੀਲ ਕੁਮਾਰ ਹੈ, ਜੋ ਰਾਹੋਂ ਦਾ ਰਹਿਣ ਵਾਲਾ, ਦੂਸਰਾ ਵਰਿੰਦਰ ਸਿੰਘ ਹੈ, ਜੋ ਬੰਗਾ ਦਾ ਰਹਿਣ ਵਾਲਾ ਆ। ਮੌਕੇ 'ਤੇ ਉਹਨਾਂ ਤੋਂ ਜਿਹੜੇ ਉਹਨਾਂ ਨੇ ਲੜਕੀ ਤੋਂ ਪੈਸੇ ਖੋਹ ਕੀਤੇ ਸੀ, ਹਜ਼ਾਰ ਰੁਪਈਆ ਪਿਸਤੌਲ ਦਿਖਾ ਕੇ, ਜੋ ਖਿਡੌਣਾ ਪਿਸਤੌਲ ਸੀ, ਉਹ ਵੀ ਮੌਕਾ ਤੋਂ ਰਿਕਵਰ ਕੀਤਾ ਗਿਆ ਆ ਅਤੇ ਇਹਨਾਂ ਦੋਨਾਂ ਦੇ ਖਿਲਾਫ ਮੁਕੱਦਮਾ ਰਜਿਸਟਰ ਕਰਕੇ ਕਾਰਵਾਈ ਅਮਲ ਵਿੱਚ ਲਿਆਂਦੀ ਜਾ ਰਹੀ ਹੈ।
ਅਹ ਕੀ ਨਾਮ ਬੇਟਾ?
ਮੇਰਾ ਨਾਮ ਪ੍ਰੀਤੀ ਦੇਵੀ ਹੈ ਸਰ।
ਕੀ ਘਟਨਾ ਵਾਪਰੀ ਤੁਹਾਡੇ ਨਾਲ?
ਸਰ, ਮੈਂ ਨਾ ਉਸ ਦਿਨ ਕੰਮ ਤੋਂ ਆਉਂਦੀ ਪਈ ਸੀਗੀ, ਸ਼ਾਮ ਦੇ ਜਦੋਂ ਸਾਢੇ ਸੱਤ ਹੋ ਗਏ ਸੀਗੇ ਅਤੇ ਆਉਂਦੇ ਹੋਏ ਰਾਸਤੇ ਦੇ ਵਿੱਚ ਆਈ ਮੈਂ ਉੱਥੇ ਕਿ ਜਿੰਦੋਵਾਲ ਦੇ ਗੁਰਦੇਵ ਹਸਪਤਾਲ ਤੋਂ ਨਾ ਥੋੜ੍ਹੀ ਜਿਹੀ ਅੱਗੇ ਪਹੁੰਚੀ ਸੀਗੀ, ਬਾਈਕ ਲੈ ਕੇ ਆਏ ਆ ਮੇਰੇ ਜਿੱਦਾਂ ਕੋਲ ਆ ਕੇ ਉਹਨਾਂ ਨੇ ਚਾਬੀ ਉਹਦੇ ਕੱਢ ਲਈ ਵਿੱਚੋਂ ਅਤੇ ਮੈਨੂੰ ਕਹਿਣ ਲੱਗ ਪਏ, ਸਮਾਨ ਕੀ ਹੈ ਤੇਰੇ ਕੋਲ? ਅਤੇ ਮੈਂ ਕਿਹਾ ਮੇਰੇ ਕੋਲ ਹੈ ਨਹੀਂ ਕੁਛ ਵੀ। ਵੀ ਜਿੱਦਾਂ ਅਤੇ ਫਿਰ ਉਹਦੇ ਪਿਛਲੇ ਜਿਹੜਾ ਮੁੰਡਾ ਸੀਗਾ ਬੈਠਾ ਅਤੇ ਉਹਦੇ ਕੋਲ ਰਿਵੋਲਵਰ ਸੀ, ਉਹ ਰਿਵੋਲਵਰ ਕੱਢ ਕੇ ਕਹਿੰਦਾ ਕਹਿੰਦਾ ਸਮਾਨ ਕਹਿੰਦਾ ਕੀ ਆ ਤੇਰੇ ਕੋਲ, ਕੱਢ ਦੇ। ਅਤੇ ਮੈਂ ਕਿਹਾ ਮੇਰੇ ਕੋਲ ਹੈ ਨਹੀਂ ਸਮਾਨ। ਕਹਿੰਦਾ ਤੇਰਾ ਨਾਮ ਕੀ ਆ? ਮੈਂ ਫਿਰ ਜਦੋਂ ਰਿਵੋਲਵਰ ਦੇਖ ਕੇ ਡਰ ਗਈ ਅਤੇ ਮੈਂ ਚੀਕਾਂ ਮਾਰਨ ਲੱਗੀ। ਫਿਰ ਮੈਂ ਜਦੋਂ ਮੇਰੇ ਤੋਂ ਸਮਾਨ ਪੈਸੇ ਵੀ ਸੀਗੇ ਅਤੇ ਜਿੱਦਾਂ ਫੋਨ ਵਗੈਰਾ ਸੀ, ਅਤੇ ਫਿਰ ਮੈਂ ਜਦੋਂ ਕੱਢਣ ਲੱਗੀ ਮੈਂ ਚੀਕਾਂ ਮਾਰਦੀ ਪਈ ਸੀ ਅਤੇ ਕਹਿੰਦੇ ਚੀਕਾਂ ਨਾ ਮਾਰ, ਜਿੱਦਾਂ ਮੈਨੂੰ ਥੱਪੜ ਮਾਰਨ ਲੱਗੇ ਸੀਗੇ ਉਹ, ਮੈਂ ਬਚ ਗਈ। ਜਦ ਨੂੰ ਉਸ ਟਾਈਮ ਫਿਰ ਕੋਲ ਇੱਕ ਗੱਡੀ ਲੰਘੀ, ਉਹਦੇ ਵਿੱਚ ਇੱਕ ਤਾਂ ਪੁਲਿਸ ਮੁਲਾਜ਼ਮ ਸੀਗੇ ਅਤੇ ਇੱਕ ਹੋਰ ਮੁੰਡਾ ਸੀ। ਫਿਰ ਉਹ ਜਦੋਂ ਗੱਡੀ ਬੈਕ ਕਰਕੇ ਲੈ ਕੇ ਆਏ, ਫਿਰ ਉਹਨਾਂ ਨੇ ਮੈਨੂੰ ਬਚਾਇਆ। ਅਤੇ ਉਸ ਟਾਈਮ ਫਿਰ ਜਦੋਂ ਉਹ ਤੋਂ ਬਾਅਦ ਵਿੱਚ ਫਿਰ ਪੁਲਿਸ ਵਗੈਰਾ ਉੱਥੇ ਆਈ, ਉਹਨਾਂ ਨੇ ਉਹਨਾਂ ਨੂੰ ਫੜਿਆ ਅਤੇ ਫਿਰ ਜਿਹੜਾ ਮੇਰਾ ਸਮਾਨ ਸੀਗਾ ਉਹ ਫਿਰ ਪੁਲਿਸ ਵਾਲਿਆਂ ਨੇ ਲੈ ਲਿਆ ਸੀਗਾ। ਆਧਾਰ ਕਾਰਡ ਵੀ ਸੀਗਾ ਮੇਰਾ, ਉਹ ਵੀ ਹੁਣ ਪੁਲਿਸ ਵਾਲਿਆਂ ਦੇ ਕੋਲ ਹੀ ਆ।
ਮ- ਤੁਹਾਨੂੰ ਪੈਸੇ ਵਗੈਰਾ ਮਿਲ ਗਏ ਜਿਹੜੇ ਲੁੱਟੇ ਸੀਗੇ?
ਨਹੀਂ ਸਰ, ਉਹ ਹਾਲੇ ਉਹ ਮਤਲਬ ਕਿ ਉਹਨਾਂ ਨੇ ਕਰਨੇ ਆ ਹਾਲੇ। ਮਤਲਬ ਹਜ਼ਾਰ ਰੁਪਏ ਸਰ।
ਕਿੰਨੇ ਪੈਸੇ ਆ? ਮੋਬਾਈਲ ਤੁਹਾਡੇ ਕੋਲ ਹੀ ਹੈ?
ਮੋਬਾਇਲ ਹਾਂਜੀ, ਫਿਰ ਮੋਬਾਇਲ ਤਾਂ ਜਿੱਦਾਂ ਉਹਨਾਂ ਨੂੰ ਦਿੱਤਾ ਨਹੀਂ ਸੀਗਾ ਹਾਲੇ ਮੈਂ, ਜਾਨੂੰ ਉਹ ਆ ਗਏ ਸੀਗੇ ਜਿਹੜੇ ਸੀਗੇ ਉੱਥੇ ਸਰ।
ਉਹ ਖਿਡੌਣਾ ਪਿਸਤੌਲ ਸੀ ਕਿ ਪਿਸਤੌਲ ਸੀਗਾ?
ਸਰ, ਇੱਦਾਂ ਨਹੀਂ ਮੈਨੂੰ ਪਤਾ ਹੈਗਾ, ਮਤਲਬ ਕਿ ਉੱਥੇ ਕਈ ਤਾਂ ਕਹਿ ਰਹੇ ਸੀਗੇ ਕਿ ਨਕਲੀ ਆ ਇਹ, ਬਟ ਮੈਨੂੰ ਸ਼ੋਰ ਨਹੀਂ ਹੈਗਾ ਕਿ ਉਹ ਅਸਲੀ ਸੀ ਕਿ ਨਕਲੀ ਸੀ, ਕਿਉਂਕਿ ਉਹਨਾਂ ਨੇ ਮੇਰੇ 'ਤੇ ਤਾਣੀ ਸੀ ਅਤੇ ਫਿਰ ਮੈਂ ਤਾਂ ਡਰ ਗਈ ਸੀਗੀ ਸਰ। ਭਾਵੇਂ ਉਹ ਫਿਰ ਜਿੱਦਾਂ ਕਿ ਮੈਨੂੰ ਇੱਦਾਂ ਨਹੀਂ ਨਾ ਦੇਖ ਕੇ ਨਹੀਂ ਪਤਾ ਲੱਗਦਾ ਕਿ ਉਹ ਅਸਲੀ ਆ ਕਿ ਨਕਲੀ ਆ।
ਕੀ ਨਾਮ ਕੀ ਹੈ ਤੁਹਾਡਾ?
ਮੇਰਾ ਨਾਮ ਪ੍ਰੀਤੀ ਦੇਵੀ ਹੈ ਸਰ।
ਦੋਸਤੋ, ਇਸ ਸੁਣਾਈ ਦੇ ਖਬਰਾਂ ਕੱਲ ਫੇਰ ਮਿਲਾਂਗੇ ਇਸੇ ਸਮੇਂ ਇਸੇ ਚੈਨਲ ਤੇ। ਤਦ ਤੱਕ ਲਈ ਕੁਲਵੰਤ ਸਿੰਘ ਗਿੱਲ ਨੂੰ ਇਜਾਜ਼ਤ ਦੇ ਦਿਓ। ਰੱਬ ਰਾਖਾ।